ਅਮ੍ਰਿਤਸਰ ਪੁਲਿਸ ਵੱਲੋਂ ਇੰਸਪੈਕਟਰ ਦਜਿੰਦਰ ਸਿੰਘ ਆਲਕ ਵਿਨੀਗ੍ਰਾਨੀ ਹੇਠ ਜਿਸਨ ਫਿਰੋਸ਼ੀ ਦਾ ਧੰਦਾ ਕਰਵਾਉਣ ਵਾਲੇ ਸੂਰਜ ਕੁਮਾਰ ਵਾਸੀ ਤਰਨਤਾਰਨ ਨੂੰ ਹੋਟਲ ਬੀਆਰ ਅਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਗਿਆ ਇਸ ਸੰਬੰਧੀ ਜਾਣਕਾਰੀ ACP ਈਸਟ ਗਗਨਦੀਪ ਸਿੰਘ ਵੱਲੋਂ ਸਾਂਝੀ ਕੀਤੀ ਗਈ ਮਾਯੂਕ ਪੁਲਿਸ ਕਮਿਸ਼ਨਰ ਅਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ IPS ਮਾਯੂਕ DCP ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ PPS ਮਾਯੂਕ ADSP ਸਿਟੀ 3 ਸ਼੍ਰੀਮਤੀ ਜਸਰੂਪ कौर IPS ਇਹ ਦਿਹਾਤਾ ਅਨੁਸਾਰ ਜੋ ਵੀ ਵਿਅਕਤੀ ਸ਼ਹਿਰ ਵਿੱਚ ਹੋਟਲਾਂ ਦੀ ਆਰ ਆਰ ਵਿੱਚ ਗਲਤ ਦੇ ਨਜਾਇਜ਼ੰਦ ਕਰ ਰਹੇ ਹਨ ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਸ ਤਹਿਤ ਆਪਣਾ ਐਸ ਐਚਓ ਬੀ ਡਿਵੀਜ਼ਨ ਇੰਸਪੈਕਟਰ ਬਰਜਿੰਦਰ ਸਿੰਘ ਵੱਲੋਂ ਸੂਚਨਾ ਦੇ ਆਧਾਰ ਤੇ ਹੋਟਲ ਬੀ ਆਰ ਰੈਸਟ ਹਾਊਸ ਉੱਤੇ ਰੇਡ ਕੀਤੀ ਗਈ ਜਿੱਥੇ ਕੀ ਉਹਨਾਂ ਨੂੰ ਉਹਨਾਂ ਵੱਲੋਂ ਸੂਰਜ ਕੁਮਾਰ ਜੋ ਕਿ ਮੈਨੇਜਰ ਹੈ ਉਸਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਚਾਰ ਲੜਕੀਆਂ ਬਰਾਮਦ ਕੀਤੀਆਂ ਗਈਆਂ ਜੋ ਲੜਕੀਆਂ ਨੇ ਦੌਰਾਨ ਪੁਸ਼ਪੀਰ ਦੱਸਿਆ ਕਿ ਇਹ ਹੋਟਲ ਦੇ ਯਾਰਡ ਵਿੱਚ ਸੁਰੇਜ ਕੁਮਾਰ ਉਹਨਾਂ ਪਾਸੋਂ ਗਲਤ ਤੰਦਾ ਕਰਾਉਂਦਾ ਹੈ ਦੇਵਪਾਰ ਦਾ ਤੰਦਾ ਕਰਾਉਂਦਾ ਹੈ ਜਿਸ ਤਹਿਤ ਤੁਰੰਤ ਕਾਰਵਾਈ ਕਰਦੇ ਆਏ ਉਸ ਦੇ ਖਿਲਾਫ ਮਕਦਮਾ ਨੰਬਰ 247 ਮਿਤੀ 23 10 2025 ਅੰਡਰ ਸੈਕਸ਼ਨ 359 ਇਮੋਰਲ ਟ੍ਰੈਫਿਕ ਐਕਟ ਪੀਐਸ ਬੀ ਡਿਵੀਜ਼ਨ ਦਰਜ ਰਜਿਸਟਰ ਕੀਤਾ ਗਿਆ ਜੋ ਭਵਿੱਖ ਵਿੱਚ ਵੀ ਜੇਕਰ ਕੋਈ ਵੀ ਹੋਟਲ ਮਾਲਕ 호텔 ਦੀ ਯਾਰ ਵਿੱਚ ਗਲਤ ਜਾਂ ਨਾਜਾਇਜ਼ਤੰਦਾ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਧੰਨਵਾਦ ਜੀ